ਇਲਾਹੀ ਗਿਆਨ ਦਾ ਸਾਗਰ ਪੁਸਤਕ ਹੈ ਜਿਹੜੀ ਅਮਰੀਕਾ ਦੇ ਵਿੱਚ release ਕਰ ਦਿੱਤੀ ਗਈ ਹੈ, ਜਿਹਨੂੰ ਲੈ ਕੇ Ludhiana ਦੇ ਸਥਾਨਕ ਸਰਕਟ ਹਾਊਸ ਦੇ ਵਿੱਚ ਪ੍ਰਬੰਧਕਾਂ ਨੇ ਪੱਤਰਕਾਰ ਵਾਰਤਾ ਕੀਤੀ। ਇਸ ਦੌਰਾਨ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਦੇ ਪ੍ਰਧਾਨ ਕ੍ਰਿਸ਼ਨ ਕੁਮਾਰ ਬਾਵਾ ਅਤੇ ਇਸ ਪੁਸਤਕ ਨੂੰ ਲਿਖਣ ਵਾਲੇ ਡਾਕਟਰ ਅਨੁਰਾਗ ਸਿੰਘ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਸਿੱਖ ਇਤਿਹਾਸ ਨੂੰ ਦਰਸਾਉਂਦਾ ਹੈ ਸਾਰਾ ਇਤਿਹਾਸ ਇਸ ਪੁਸਤਕ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ।
ਬਾਬਾ ਜੀ ਨੇ ਤੁਹਾਨੂੰ ਇਸ ਪੁਸਤਕ ਬਾਰੇ ਆਪਣੇ ਵਿਚਾਰ ਦੇ ਦਿੱਤੇ ਨੇ। ਇਹ ਇੱਕ ਇਲਾਹੀ ਪ੍ਰੋਜੈਕਟ ਸੀ ਤੇ ਇਲਾਹੀ ਸਮਝ ਕੇ ਇਸ ਨੂੰ ਸੰਪੂਰਨ ਕੀਤਾ ਗਿਆ। ਜਿਸ ਸ਼ਿੱਦਤ ਦੇ ਨਾਲ ਪਹਿਲਾਂ ਭਵਨ ਬਣਿਆ, ਫਿਰ ਭਵਨ ਦੇ ਵਿੱਚ ਪੇਂਟਿੰਗਸ ਬਣਾਈਆਂ ਸਰਦਾਰ ਆਰਮ ਸਿੰਘ ਹੋਰਾਂ ਨੇ। ਉਹ ਫਿਰ ਪੇਂਟਿੰਗ ਜਿਹੜੀਆਂ ਨੇ, ਇਹ ਪੁਸਤਕ ਦਾ ਸਰੋਤ ਬਣਿਆ। ਮੇਰੇ ਨਾਲ ਇੰਨੀ ਕੁ ਗੱਲ ਹੋਈ ਸੀ ਵੀ ਆਪਾਂ ਤੇ ਇੱਕ ਤਿਆਰ ਕਰਨੀ ਕਿਤਾਬ ਅੰਗਰੇਜ਼ੀ 'ਚ। ਜਦੋਂ ਅੰਗਰੇਜ਼ੀ 'ਚ ਤਿਆਰ ਹੋਈ, ਫਿਰ ਕਹਿੰਦੇ ਨਹੀਂ, ਪੰਜਾਬੀ 'ਚ ਵੀ ਹੋਣੀ ਚਾਹੀਦੀ ਹੈ, ਹਿੰਦੀ 'ਚ ਵੀ ਹੋਣੀ ਚਾਹੀਦੀ ਹੈ। ਫਿਰ ਇਹ ਤਿੰਨੇ ਭਾਸ਼ਾ 'ਚ ਬਣਾਈ ਗਈ। ਅਸੀਂ ਕਹਿੰਦੇ ਹਾਂ ਕਿ ਗੁਰੂ ਸਾਹਿਬ ਸਾਡਾ ਗੁਰੂ ਹੈ। ਜੇ ਮੈਂ ਕਹਾਂ ਕਿ ਇਹ ਮੇਰਾ ਗੁਰੂ ਹੈ, ਮੈਨੂੰ ਗੁਰੂ ਬਾਰੇ ਪਤਾ ਨਾ ਹੋਵੇ ਤੇ ਫਿਰ ਕੀ ਫਾਇਦਾ? ਤੇ ਗੁਰੂ ਤਾਂ ਨਾਮ ਦਾ ਗੁਰੂ ਹੋਇਆ। ਗੁਰੂ ਨੂੰ ਪਤਾ ਹੋਣਾ ਚਾਹੀਦਾ, ਸ਼ਿਸ਼ ਨੂੰ, ਵੀ ਮੇਰਾ ਗੁਰੂ ਕੌਣ ਹੈ ਤੇ ਉਹਦੇ 'ਚ ਹੈ ਕੀ ਹੈ। ਅਸੀਂ ਇਹ ਵੀ ਕਹਿ ਦਿੰਦੇ ਹਾਂ ਕਿ ਜਿੰਨੇ ਸਾਡੇ ਸਵਾਲ ਨੇ ਨਾ, ਉਹਦਾ ਸਭ ਦਾ ਜਵਾਬ ਗੁਰੂ ਗ੍ਰੰਥ ਸਾਹਿਬ 'ਚ ਹੈ। ਉਹ ਸਾਰਿਆਂ ਤੋਂ ਜ਼ਿਆਦਾ ਸਵਾਲ ਵੀ ਅਸੀਂ ਕਰ ਰਹੇ ਹਾਂ, ਕਿਉਂਕਿ ਪੜ੍ਹਿਆ ਨਹੀਂ। ਪੜ੍ਹਨ ਦੇ ਨਾਲ ਹੀ ਵਿਦਵਤਾ ਜਾਗਦੀ ਹੈ। ਇਹ ਕਹਿੰਦੇ ਆ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਇਹ ਪਰਉਪਕਾਰ ਹੈ। ਤੇ ਪਰਉਪਕਾਰ ਦੇ ਵਿੱਚ ਮਾਇਆ ਜਦੋਂ ਆ ਜਾਂਦੀ ਹੈ ਨਾ, ਫਿਰ ਪਰਉਪਕਾਰ ਖਤਮ ਹੋ ਜਾਂਦਾ ਹੈ, ਉਹਦਾ ਰਸ ਖਤਮ ਹੋ ਜਾਂਦਾ ਹੈ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ। ਅਕਬਰ ਨੇ, ਅਨਪੜ੍ਹ ਸੀ ਬਿਲਕੁਲ, ਉਹਨੇ ਆਪਣੇ ਜਿੰਨੇ ਕੁ ਸੰਸਕ੍ਰਿਤ ਟੈਕਸਟ ਸੀ ਨਾ, ਉਹ ਅਨੁਵਾਦ ਕਰਾਇਆ, ਤਰਜਮਾ ਕਰਾਇਆ ਤੇ ਸੁਣਦਾ ਸੀ ਨਾਲ। ਉਹਦਾ ਇੱਕ ਰਾਈਟਰ ਹੋਇਆ ਬਦਾਯੂਨੀ। ਬਦਾਯੂਨੀ ਤੇ ਮਹਾਭਾਰਤ ਕਰਵਾ ਰਿਹਾ ਸੀ। ਕਰਵਾਉਂਦੇ ਸੁਣਦੇ ਸੁਣਦੇ ਉਹਨੂੰ ਕਹਿੰਦਾ ਵੀ ਤੇਰੇ ਤਰਜਮਾ ਗਲਤ ਹੈ। ਉਹ ਕਹਿੰਦਾ, ਮਹਾਰਾਜ, ਨਾ ਤਾਂ ਤੁਸੀਂ ਓਰੀਜਨਲ ਪੜ੍ਹਿਆ, ਨਾ ਤੁਹਾਨੂੰ ਸੰਸਕ੍ਰਿਤ ਆਉਂਦੀ ਹੈ, ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਗਲਤ ਹੈ? ਕਹਿੰਦਾ, ਰਸ ਖਤਮ ਹੋ ਗਿਆ।
ਹਾਏ ਹਾਏ, ਰਸ ਨਹੀਂ ਆ ਰਿਹਾ ਜਿਹੜਾ ਆਉਣਾ ਚਾਹੀਦਾ।
ਸੋ ਜੇ ਲਿਖਣੀ ਹੈ, ਲੇਖਣੀ 'ਚ ਵੀ ਜੇ ਉਹ ਰਸ ਨਹੀਂ ਹੈ, ਉਹ ਮਿਲਦਾ ਗੁਰਪ੍ਰਸਾਦ ਨਾਲ। ਹਰੇਕ ਰਾਈਟਰ ਕੋਲ ਨਹੀਂ ਹੈ ਉਹ, ਇਹ ਗੁਰਪ੍ਰਸਾਦ ਨਾਲ ਮਿਲਦਾ। ਗਲਤੀਆਂ ਮੇਰੀਆਂ ਆਪਣੀਆਂ ਹੋਣਗੀਆਂ, ਜੋ ਲਿਖਿਆ ਉਹ ਗੁਰਪ੍ਰਸਾਦ ਨੇ ਲਿਖਿਆ। ਤੇ ਇਹ ਮੇਰੇ ਲਈ ਵੀ ਇੱਕ ਸਫ਼ਰ, ਮੈਂ ਕਿਹਾ ਤੇ ਬਹੁਤ ਕੁਝ ਸਿੱਖਿਆ। ਸਾਡੇ ਨਾਲ ਤੇਜ ਪ੍ਰਤਾਪ ਸਿੰਘ ਸੰਧੂ ਸੀ, ਉਹਨਾਂ ਨੇ ਜਿੰਨੀ ਮਿਹਨਤ ਇਸ ਲਈ, ਇਹਦੀ ਕੁਆਲਿਟੀ ਲਈ ਕੀਤੀ ਹੈ, ਫਿਰ ਸਰਦਾਰ ਰਣਜੋਧ ਸਿੰਘ, ਕੁਆਲਿਟੀ ਲਈ ਜਿਹੜੀ ਮਿਹਨਤ ਕੀਤੀ ਹੈ ਨਾ, ਉਹਨਾਂ ਨੇ ਆਪਣੇ ਸਟੂਡੀਓ 'ਚ ਉਹਦੀਆਂ ਪਹਿਲੇ ਕਲਰ ਕੱਢੇ, ਕਲਰ ਮੈਚਿੰਗ ਕਰਕੇ ਤੇ ਫੋਟੋਆਂ ਛਪਾਈਆਂ ਸੀ।
ਤੇ ਕੀਮਤ ਰੱਖੀ, ਹੁਣ ਮੈਂ ਦੱਸ ਦਿੰਦਾ, ਕੀਮਤ ਰੱਖੀ 3100। ਠੀਕ। ਤੇ ਮੇਰਾ ਇੱਕ ਇਹ ਸੀ ਕਿ ਵੀ ਦੇਖੋ, ਆਮ ਹੁੰਦਾ ਤਿੰਨ ਗੁਣੀ ਰੱਖਣੀ, ਆਪਾਂ ਇੰਝ ਕਰੋ ਵੀ ਜਿੰਨੀ ਕੁ ਆਪਣੀ ਕੀਮਤ ਹੈ ਨਾ ਆਈ ਕਾਸਟ, ਓਨੇ ਤੇ 500 ਕਾਪੀ ਦਾ ਵੇਚ ਲਓ, ਤਾਂ ਕਿ ਅਗਲਾ ਵੀ ਪ੍ਰੋਜੈਕਟ ਆਪਾਂ ਕਰ ਸਕੀਏ, ਫਿਰ ਲੋਕਾਂ ਤੋਂ ਪੈਸੇ ਨਾ ਲੈਣੇ ਪੈਣ। ਤੇ ਇਹਦੀ ਕੀਮਤ ਜਿਹੜੀ ਆ ਆਨਲਾਈਨ ਹੈ, ਉਹ 1100 ਰੁਪਏ ਹੈ। 65% ਜਿਹੜਾ ਡਿਸਕਾਊਂਟ ਤੇ, 65-68% ਡਿਸਕਾਊਂਟ ਤੇ ਇਹ ਕਿਤਾਬ ਮੁਹੱਈਆ ਕਰਾਈ। ਤੇ ਫਿਰ ਜਦੋਂ ਆਪਾਂ ਨੂੰ ਦੇਖੋ, ਅੱਜ ਮੈਂ ਫਖਰ ਨਾਲ ਕਹਿ ਰਿਹਾ, ਬ੍ਰਿਟਿਸ਼ ਮਿਊਜ਼ੀਅਮ 'ਚ ਇੰਡੀਆ ਆਫਿਸ ਲਾਇਬ੍ਰੇਰੀ ਹੈ। ਸਾਡਾ ਕੋਈ ਗ੍ਰੰਥ, ਕੋਈ ਪੇਂਟਿੰਗ, ਹਿੰਦੂਜ਼ਮ ਹੈ, ਜੈਨਿਜ਼ਮ ਹੈ, ਸਿੱਖੀਜ਼ਮ ਹੈ, ਕੋਈ ਵੀ ਹੈ, ਉੱਥੇ ਮਿਲੇਗੀ, ਇੱਥੇ ਨਹੀਂ ਮਿਲਦੀ ਕਿਤੇ। ਇਸੇ ਤਰ੍ਹਾਂ ਮਦਰਾਸ ਜਾਓ, ਮਦਰਾਸ ਦੇ ਵਿੱਚ ਇੱਕ ਲਾਇਬ੍ਰੇਰੀ ਹੈ, ਮੈਕਸਿਮਮ ਜਿਹੜੇ ਨੇ ਪੁਰਾਣੇ ਪੁਰਾਤਨ ਗ੍ਰੰਥ ਆ ਉੱਥੇ ਪਏ ਨੇ, ਪਰ ਅਸੀਂ ਉਹਨਾਂ ਨੂੰ ਉੱਥੇ ਹੀ ਪਏ ਰਹਿਣ ਦੇਣਾ, ਉਹਨਾਂ ਦੀ ਸਟੱਡੀ ਲਈ ਨਹੀਂ ਆ। ਜਦੋਂ ਸਟੱਡੀ ਨਹੀਂ ਕਰਾਂਗੇ, ਜਿਹੜਾ ਸਾਡਾ ਪੁਰਾਤਨ ਇਤਿਹਾਸ ਸੀ ਨਾ, ਪ੍ਰਾਚੀਨ ਭਾਰਤ, ਉਹਦੇ ਸੀ ਲੋਕ ਸਿੱਖਿਆ ਲਈ ਇੱਧਰ ਆਉਂਦੇ ਸੀ, ਹੁਣ ਉੱਧਰ ਜਾਂਦੇ ਨੇ। ਇਹੀ ਵਜ੍ਹਾ ਹੈ ਕਿ ਸਿੱਖਿਆ ਦੇ ਵਿੱਚ ਰਸ ਨਹੀਂ ਰਿਹਾ, ਸਿੱਖਿਆ ਦੇ ਵਿੱਚ ਦਮ ਨਹੀਂ ਰਿਹਾ। ਤੋ ਤੁਸੀਂ ਆਏ, ਸਾਡੇ ਸਹਿਯੋਗੀ ਬਣੇ, ਬਹੁਤ ਬਹੁਤ ਧੰਨਵਾਦ। ਇਸ ਨੂੰ ਜਿੰਨਾ ਪ੍ਰਮੋਟ ਕਰੋਗੇ, ਸਾਡੇ ਲੇਖੇ ਲੱਗੇਗਾ, ਕਿਉਂਕਿ ਇਹ ਪੁੱਛ ਲਿਓ ਭਾਵੇਂ, ਇਹ ਸੇਵਾ ਫ੍ਰੀ ਦੀ ਹੈ ਮੇਰੇ ਵੱਲੋਂ।
ਸਰ, ਕਿੰਨੇ ਪੰਨੇ ਹੈਗੇ ਨੇ, ਕਿੰਨੇ ਪੇਜ ਹੈ ਟੋਟਲ ਕਿਤਾਬ ਤਿਆਰ ਕੀਤੀ ਹੋਈ?
ਦੇਖੋ, ਮੈਨੂੰ ਇਸ ਤਰ੍ਹਾਂ ਜ਼ਬਾਨੀ ਨਹੀਂ ਯਾਦ, 129 32 ਪੇਪਰ ਹੋਣ।
129 ਹੈ।
ਠੀਕ ਹੈ, ਕੋਈ ਜ਼ਬਾਨੀ 129 ਵੀ। ਪਰ ਇਹਦੇ ਚ ਮੈਂ ਇੱਕ ਹੋਰ ਗੱਲ ਤੁਹਾਡੇ ਐਡ ਕਰਦਾ, ਕੋਈ ਪੰਨਾ ਜਿਹੜਾ ਆਮ ਖਾਲੀ ਇੱਧਰ ਰਹਿੰਦਾ ਨਾ, ਇਹਨੂੰ ਕਰਦੇ ਆ ਵਰਸੋ ਪੇਜ, ਲੈਫਟ ਸਾਈਡ ਦਾ। ਜੇ ਕਿਤੇ ਨਵੀਂ ਚੀਜ਼ ਸ਼ੁਰੂ ਕਰਨੀ ਤੇ ਰਾਈਟ ਸਾਈਡ ਤੋਂ ਸ਼ੁਰੂ ਕਰਨੀ, ਅਸੀਂ ਉਹ ਵੀ ਖਾਲੀ ਨਹੀਂ ਛੱਡਿਆ।
ਠੀਕ।
ਇਹਦੇ ਅਸਤਰ ਤੋਂ ਸ਼ੁਰੂ ਕੀਤਾ ਕਿ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈ ਸ਼ੁਰੂ ਕਿਵੇਂ ਹੋਈ, ਜਿਹੜੀ ਆ ਗੋਇੰਦਵਾਲ ਪੋਥੀਆਂ ਦੇ ਵਿੱਚੋਂ ਫੋਟੋ, ਫਿਰ ਗੋਇੰਦਵਾਲ ਪੋਥੀਆਂ ਦਾ ਗੁਰੂ ਗ੍ਰੰਥ ਸਾਹਿਬ ਬਣਨਾ ਗੁਰੂ ਅਰਜਨ ਸਾਹਿਬ ਵੱਲੋਂ, ਫਿਰ ਉਹ ਪਾਲਕੀ ਜਿਸ ਦੇ ਵਿੱਚ ਲਿਆ ਕੇ ਇਹਦਾ ਪ੍ਰਕਾਸ਼ ਕੀਤਾ ਗਿਆ। ਇਹਨੂੰ ਫਿਰ ਇਹੀ ਗੁਰੂ ਗ੍ਰੰਥ ਸਾਹਿਬ ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ, ਗੁਰੂ ਹਰਕ੍ਰਿਸ਼ਨ, ਗੁਰੂ ਹਰਰਾਏ, ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਵੇਲੇ ਜੋ ਦਸਤਖਤ ਨੇ ਬੀੜਾਂ ਦੇ ਉੱਤੇ, ਆਪਣੀ ਉਹਨੇ ਬਣਾਈਆਂ, ਉਹਨਾਂ ਦਸਤਖਤ ਦਿੱਤੇ ਤੇ ਫਿਰ ਇਹ ਸਫ਼ਰ ਸ਼ੁਰੂ ਹੁੰਦਾ। ਇਹ ਸਫ਼ਰ ਜਿਹੜਾ ਸ਼ੁਰੂ ਹੁੰਦਾ ਹੁੰਦਾ ਜਾ ਕੇ ਫਿਰ ਅਖੀਰ ਤੇ ਆ ਕੇ ਇਹ ਭਵਨ ਤੇ ਖਤਮ ਹੁੰਦਾ, 1604 ਤੋਂ ਭਵਨ ਤੱਕ।
ਠੀਕ ਹੈ।
ਫੋਟੋਗ੍ਰਾਫਸ ਨਾਲ, ਕਿਉਂਕਿ ਅੱਜ ਕੱਲ੍ਹ ਨਾ ਭਾਵੇਂ ਕੁਝ ਹੋਵੇ ਨਾ, ਟੈਕਸਟ ਹੋਵੇ ਨਾ ਹੋਵੇ, ਫੋਟੋ ਵਿਕ ਜਾਂਦੀ ਹੈ। ਤੇ ਜੇ ਫੋਟੋ ਨਾਲ ਟੈਕਸਟ ਵੀ ਮਿਲ ਜਾਏ ਤੇ ਉਹਦਾ ਕੀਮਤ ਪੈਂਦੀ ਪੈਂਦੀ ਹੈ, ਜਿਹੜੇ ਕੀਮਤ ਪਾਉਣ ਵਾਲੇ ਨੇ।
ਸਰ, ਆਖਰੀ ਸਵਾਲ ਹੈ, ਤੁਹਾਨੂੰ ਕਿੰਨਾ ਸਮਾਂ ਤੁਹਾਨੂੰ ਲੱਗਿਆ ਹੈ ਲਿਖਣ ਨੂੰ ਪੂਰਾ, ਕਿੰਨਾ ਟਾਈਮ ਲੱਗਿਆ ਤੁਹਾਨੂੰ ਪੂਰੀ ਕਿਤਾਬ?
ਦੇਖੋ, ਲਿਖਣ ਨੂੰ ਟਾਈਮ ਨਹੀਂ ਲੱਗਦਾ। ਲਿਖਣ ਨੂੰ ਕਈ ਵਾਰ ਤਾਂ ਮਹੀਨੇ 'ਚ ਲਿਖ ਲਈਦੀ ਕਿਤਾਬ। ਉਹੀ ਕਹਿੰਦੇ, ਜਦੋਂ ਤੁਹਾਡੀ ਸੁਰਤ ਟਿਕੀ ਹੋਈ ਹੈ ਤੇ ਫਿਰ ਤਾਂ ਮਹੀਨੇ 'ਚ ਵੀ ਲਿਖੀ ਜਾਂਦੀ ਹੈ।
ਇਹਦੇ 'ਚ ਨਾ ਬ੍ਰੇਕ ਪਏ ਨੇ।
ਠੀਕ।
ਬ੍ਰੇਕ ਇਸ ਤਰ੍ਹਾਂ ਪਏ ਕਿ ਪਹਿਲਾਂ ਮੈਂ ਅੰਗਰੇਜ਼ੀ 'ਚ ਕੀਤੀ ਤੇ ਕਹਿੰਦੇ ਨਹੀਂ ਯਾਰ, ਹੁਣ ਪੰਜਾਬੀ 'ਚ ਵੀ ਕਰ ਲਈ। ਬ੍ਰੇਕ ਪੈ ਗਿਆ ਨਾ, ਤੇ ਉਹ ਮੈਂ ਉਦੋਂ ਤੱਕ ਲਿਖਦਾ ਨਹੀਂ ਜਿੰਨਾ ਚਿਰ ਮੇਰੇ ਜੁੜੇ ਨਾ, ਸੁਰਤ ਨਾ ਜੁੜੇ।
ਠੀਕ।
ਫਿਰ ਪੰਜਾਬੀ ਤੋਂ ਬਾਅਦ ਹਿੰਦੀ ਦੀ ਕੀਤੀ, ਬ੍ਰੇਕ ਪਿਆ ਥੋੜਾ ਜਿਹਾ। ਬਾਕੀ ਲਿਖਣ ਨੂੰ ਟਾਈਮ ਨਹੀਂ ਹੈ ਜਿੰਨੀ ਇਹਦੀ ਪ੍ਰੋਡਕਸ਼ਨ ਟਾਈਮ ਲੱਗਦਾ, ਕਿਉਂਕਿ ਉਹਦੀ ਪ੍ਰੂਫ ਰੀਡਿੰਗ ਹੈ, ਉਹਦੀ ਕੁਆਲਿਟੀ ਹੈ, ਉਹ ਸਾਰੀ ਚੈੱਕ ਕਰਨੀ ਹੁੰਦੀ ਹੈ।
ਠੀਕ।
ਸੋ ਇਹ ਇੱਕ ਨਿਮਾਣੀ ਜਿਹੀ ਸੇਵਾ ਹੈ ਉਸ ਪਰਮਾਤਮਾ ਲਈ, ਉਸ ਪਰਮਾਤਮਾ ਦੇ ਦਰ ਦੇ, ਜਿਨ੍ਹਾਂ ਨੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਸੀ ਕਿ ਆਪਸ ਮਿਲ ਕੇ ਰਹੋ।
ਠੀਕ ਹੈ।
ਇਹਦਾ ਜਿਹੜਾ ਅੰਗਰੇਜ਼ੀ ਟਾਈਟਲ ਹੈ ਨਾ, ਓਕੂਮੈਨੀਕਲ, ਓਕੂਮੈਨੀਕਲ ਵੀ ਹੁੰਦਾ ਹੈ ਸਭ ਸਰਬ ਸਾਂਝੀ।
ਠੀਕ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।